ਚੌਕੀਦਾਰ ਨੇ ਜਿਹੜਾ ਜਨਮ ਸਰਟੀਫਿਕੇਟ ਉਹ 'ਚ ਗਲਤੀ ਕੀਤੀ ਹੈ ਤੇ ਜਿਹੜਾ ਸਕੂਲ ਕਰਾਇਆ ਉਹ ਸਹੀ ਹੈ?
ਹਾਂਜੀ, ਸਾਰਾ ਹੀ ਸਾਰਾ ਮੁੰਡਾ ਖਰਾਬ ਹੋ ਗਿਆ।
ਨਹੀਂ, ਕੋਈ ਨਹੀਂ, ਹੋ ਜੂ ਠੀਕ ਹੈ, ਥੋੜੇ ਦਿਨ ਲੱਗੇ।
ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਵਾਕਈ ਸਾਬਤ ਕਰਤਾ ਕਿ ਜਿਹੜਾ ਆਮ ਘਰ ਚੋਂ ਕਿਸੇ ਵੀ ਅਹੁਦੇ ਤੇ ਬਹਿੰਦਾ ਹੈ, ਐਮਐਲਏ, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਉਹਨੂੰ ਲੋਕਾਂ ਦੀਆਂ ਮੁਸ਼ਕਲਾਂ ਦਾ, ਲੋਕਾਂ ਦੀਆਂ ਜ਼ਰੂਰਤਾਂ ਦਾ ਤੇ ਲੋਕਾਂ ਦੇ ਦਰਦ ਦਾ ਅਹਿਸਾਸ ਹੁੰਦਾ ਹੈ। ਮੁੱਖ ਮੰਤਰੀ ਸਾਹਿਬ ਨੇ ਵੇਖੋ ਕਿੰਨੀਆਂ ਸਕੀਮਾਂ, ਰਾਸ਼ਨ ਕਾਰਡ, ਆਧਾਰ ਕਾਰਡ, ਜੇ ਕਿਸੇ ਦੀ ਜਨਮ ਤਰੀਕ ਠੀਕ ਹੋਣ ਵਾਲੀ ਆ ਉਹ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦੀਆਂ ਜ਼ਰੂਰਤਾਂ, ਨਿੱਜੀ ਜਿਹੜੀਆਂ ਜ਼ਰੂਰਤਾਂ ਰੋਜ਼ ਦੀਆਂ, ਉਹ ਪੂਰੀਆਂ ਕਰਨ ਲਈ ਜਿਹੜੇ ਕਈ ਵਿਚਾਰੇ 10 10 15 15 ਸਾਲਾਂ ਤੋਂ ਜਿਨ੍ਹਾਂ ਦੀ ਡੇਟ ਆਫ ਬਰਥ ਗਲਤ ਹੋਈ ਆ ਜਾਂ ਹੋਰ ਕਈ ਜ਼ਰੂਰਤਾਂ ਵਾ, ਉਹ ਪੇਪਰ ਲੈ ਕੇ ਵਿਚਾਰੇ ਦਰ ਦਰ ਭਟਕਦੇ ਰਹਿੰਦੇ ਆ, ਸੇਵਾ ਕੇਂਦਰਾਂ 'ਚ ਜਾਂਦੇ ਰਹਿੰਦੇ ਤੇ ਉੱਥੇ ਜਾ ਕੇ ਜਦੋਂ ਲਾਈਨਾਂ 'ਚ ਲੱਗਦੇ ਆ ਤੇ ਓਨੇ ਚਿਰ ਨੂੰ ਟਾਈਮ ਹੋ ਜਾਂਦਾ ਤੇ ਫਿਰ ਉਸ ਤਰ੍ਹਾਂ ਦੇ ਉਸ ਤਰ੍ਹਾਂ ਵਿਚਾਰਿਆਂ ਦੇ ਰਹਿ ਜਾਂਦੇ ਕੰਮ ਕਰਨ ਵਾਲੇ। ਅੱਜ ਇੱਥੇ ਵੇਖਿਆ ਅਫਸਰਾਂ ਨੇ ਬੜੇ ਸੁਚੱਜੇ ਢੰਗ ਨਾਲ, ਭਾਵੇਂ ਕੋਈ ਬਿਜਲੀ ਮਹਿਕਮੇ ਦੇ ਆ, ਹੈਲਥ ਨਾਲ ਸੰਬੰਧਿਤ ਆ, ਕਿਸੇ ਦਾ ਰਾਸ਼ਨ ਕਾਰਡ ਬਣਨ ਵਾਲਾ ਜਾਂ ਕਿਸੇ ਦੀ ਜਨਮ ਤਰੀਕ ਠੀਕ ਹੋਣ ਵਾਲੀ ਆ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਜ਼ਰੂਰਤਾਂ, ਸਾਰੇ ਅਫਸਰਾਂ ਨੇ ਬੜੇ ਠਰਮੇ ਨਾਲ ਸੰਗਤ ਦੀ ਜਿਹੜੀ ਆ ਮੁਸ਼ਕਲਾਂ ਸੁਣੀਆਂ ਤੇ ਨਾਲ ਮੁਸ਼ਕਲਾਂ ਹੱਲ ਵੀ ਨਾਲੋਂ ਨਾਲ ਕਰ ਰਹੇ ਆ। ਬੜੀ ਵਧੀਆ ਸਹੂਲਤ ਆ ਲੋਕਾਂ ਨੂੰ। ਲੋਕਾਂ ਨੂੰ ਵਾਕਈ ਪਤਾ ਲੱਗ ਗਿਆ ਕਿ ਜੇ ਅਸੀਂ ਵੋਟਾਂ ਪਾਈਆਂ ਤੇ ਵਾਕਈ ਜਿਹੜੀ ਸਾਡੀ ਵੋਟਾਂ ਦੀ ਕਦਰ ਹੋਈ ਆ। ਤੇ ਉਹ ਜਿਵੇਂ ਕਹਿੰਦੇ ਸੀ ਵੀ ਸਰਕਾਰ ਤੁਹਾਡੇ ਘਰਾਂ 'ਚ ਆ ਕੇ ਤੁਹਾਡੇ ਕੰਮ ਕਰੂ। ਪਹਿਲਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਇਹ ਸਕੀਮ ਚਲਾਈ। ਉਹਦੇ ਬਾਅਦ ਹੁਣ ਪੰਜਾਬ ਦੇ ਵਿੱਚ ਸਾਡੇ ਮਹਿਬੂਬ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਜਿਹੜੇ ਕੈਂਪ ਵੱਖ-ਵੱਖ ਪਿੰਡਾਂ 'ਚ ਲਾਏ ਜਾਂਦੇ ਆ ਤੇ ਬੜੇ ਸੁਚੱਜੇ ਢੰਗ ਨਾਲ ਲੋਕ ਵੀ ਸਾਥ ਦੇ ਰਹੇ ਆ ਤੇ ਸਾਡੇ ਅਫਸਰ ਵੀ ਵਧੀਆ ਕੰਮ ਕਰ ਰਹੇ ਆ।
ਜਿਵੇਂ ਕਿ ਸਰ ਵੇਖਣ ਦੇ ਵਿੱਚ ਆਇਆ ਕਿ ਸਭ ਤੋਂ ਜ਼ਿਆਦਾ ਪ੍ਰੋਬਲਮ ਜੋ ਡਿਪੂ ਹੋਲਡਰਾਂ ਵੱਲੋਂ ਕਿਸੇ ਨੂੰ, ਲੋਕਾਂ ਨੂੰ ਕਣਕ ਘੱਟ ਦਿੱਤੀ ਜਾ ਰਹੀ ਆ, ਕਈਆਂ ਨੂੰ ਕਿਹਾ ਜਾ ਰਿਹਾ ਵਾ ਕਿ ਤੁਹਾਡੇ ਕਾਰਡ ਹੀ ਕੱਟੇ ਗਏ ਆ, ਉਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਦੇਖੋ, ਡਿਪੂ ਹੋਲਡਰਾਂ ਵਾਲੀ ਜਿਹੜੀ ਮੁਸ਼ਕਲ ਆਉਂਦੀ ਆ, ਇਹ ਹੁਣ ਦੀ ਮੁਸ਼ਕਲ ਨਹੀਂ, ਇਹ ਸ਼ੁਰੂ ਤੋਂ ਹੀ ਆਉਂਦੀ ਰਹੀ ਆ। ਉਹ ਮੁਸ਼ਕਲ ਖਤਮ ਕਰਨ ਲਈ ਜਿਹੜੀ ਰਾਸ਼ਨ ਦੀ ਡਿਲੀਵਰੀ ਆ ਉਹ ਕਰਤੀ ਆ ਮੁੱਖ ਮੰਤਰੀ ਸਾਹਿਬ ਨੇ ਘਰਾਂ ਦੇ ਵਿੱਚ ਸ਼ੁਰੂ। ਭਾਵੇਂ ਕੋਈ ਆਟਾ ਲੈ ਲੇ, ਜੇ ਕਿਸੇ ਨੇ ਕਣਕ ਲੈਣੀ ਉਹ ਕਣਕ ਲੈ ਲੇ। ਇਹ ਛੇਤੀ ਦਿੱਕਤ ਖਤਮ ਹੋ ਜਾਣੀ ਹੈ, ਜਿਹਦਾ ਰਾਸ਼ਨ ਹੈ ਉਹਦੇ ਤੱਕ ਪਹੁੰਚਿਆ ਕਰੂਗਾ। ਜਿਹੜੇ ਡਿਪੂ ਹੋਲਡਰ ਅੱਗੇ, ਸਾਰੇ ਡਿਪੂ ਹੋਲਡਰ ਨਹੀਂ ਇੱਕੋ ਜਿਹੇ, ਜਿਹੜੇ 5-7% ਖਰਾਬੀਆਂ ਕਰਦੇ ਆ, ਉਹਨਾਂ ਕਰਕੇ ਦੂਜਿਆਂ ਦਾ ਵੀ ਵਿੱਚੇ ਨਾਂ ਬਦਨਾਮ ਹੋ ਜਾਂਦਾ। ਇਸੇ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਸਕੀਮ ਚਲਾਈ ਆ, ਜਿਹੜਾ ਅਨਾਜ ਆ ਉਹ ਘਰ ਘਰ ਦੇ ਵਿੱਚ ਜਿਹੜਾ ਸੰਬੰਧਿਤ ਡਿਪੂ ਹੋਲਡਰ ਆ ਉਹਦੇ ਤੋਂ ਬਿਨਾਂ ਹੀ ਜਿਹੜੇ ਲੋਕਾਂ ਦੇ ਘਰ 'ਚ ਜਿਹਦਾ ਕਾਰਡ ਬਣਿਆ ਵਾ ਉਹਦੇ ਘਰ ਰਾਸ਼ਨ ਪਹੁੰਚਿਆ ਕਰੂਗਾ। ਜਿਹੜਾ ਯੋਗ ਲਾਭਪਾਤਰੀ ਆ ਉਹਨੂੰ ਉਹਦਾ ਫਾਇਦਾ ਮਿਲੂ। ਇਹ ਨਹੀਂ ਵੀ ਜਿਹੜਾ ਯੋਗ ਲਾਭਪਾਤਰੀ ਉਹ ਰਹਿ ਜੇ ਤੇ ਜਿਹਦੇ ਕੋਲ 20 ਕਿੱਲੇ 25 ਕਿੱਲੇ ਜ਼ਮੀਨ ਆ ਉਹ ਕਣਕ ਵੀ ਲੈ ਲੇ, ਉਹ ਦੂਜਾ ਰਾਸ਼ਨ ਵੀ ਲੈ ਲੇ।
ਜਿਵੇਂ ਕਿ ਪਿਛਲੇ ਦਿਨੀ ਭਗਵੰਤ ਸਿੰਘ ਮਾਨ ਤੇ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ ਗੋਇੰਦਵਾਲ ਥਰਮਲ ਪਲਾਂਟ ਦਾ ਉਦਘਾਟਨ ਕੀਤਾ ਗਿਆ ਵਾ, ਉਸ ਦੇ ਵਿੱਚ ਰੈਲੀ ਦੇ ਵਿੱਚ ਕਿੰਨਾ ਕੁ ਹੰਗਾਰਾ ਮਿਲਿਆ ਜੀ ਲੋਕਾਂ ਵੱਲੋਂ?
ਦੇਖੋ, ਰੈਲੀ ਨਹੀਂ, ਉਹ ਤੇ ਰੈਲਾ ਹੀ ਬਣ ਗਿਆ। ਉਹ ਤੇ ਐਂ ਹੋਇਆ ਵੀ ਜਿਵੇਂ ਸਾਰੀ ਦੁਨੀਆ ਹੀ ਉੱਥੇ ਆ ਗਈ ਆ।
3 ਲੱਖ ਤੋਂ ਪਲੱਸ ਲੋਕ ਉੱਥੇ, 3 ਲੱਖ ਦੇ ਕਰੀਬ ਤੇ ਪੰਡਾਲ ਦੇ ਵਿੱਚ ਬੈਠੇ ਤੇ ਜਿਹੜੇ ਵੱਡਾ ਹਾਈਵੇ ਆ ਸਾਡਾ, ਹਾਈਵੇ 5-5 ਕਿਲੋਮੀਟਰ ਦੋਵਾਂ ਸਾਈਡਾਂ ਤੇ ਜਾਮ ਹੋ ਗਿਆ। ਲੱਖ 1.5 ਲੱਖ ਦੇ ਕਰੀਬ ਸੰਗਤ ਜਿਹੜੀ ਰੋਡ ਦੇ ਉੱਤੇ, ਹਾਈਵੇ ਦੇ ਉੱਤੇ ਜਿਹੜੀ ਤੁਰੀ ਫਿਰਦੀ ਰਹੀ ਆ। ਇੰਨਾ ਪਿਆਰ ਕਰਦੇ ਆ ਲੋਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਾਡੇ ਨੈਸ਼ਨਲ ਕਨਵੀਨਰ ਨੇ। ਪੂਰੀ ਭਾਰਤ ਦੀ ਦੁਨੀਆ ਜਿਹੜੀ ਆ ਉਹ ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਆ। ਸਾਡੇ ਦੋਵੇਂ ਨੇਤਾਵਾਂ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਵਿਚਾਰ ਸੁਣਨ ਲਈ ਲੋਕਾਂ ਦਾ ਜਿਹੜਾ ਹੜ੍ਹ ਆ ਨਾ, ਉਹ ਐਡਾ ਵੱਡਾ ਆ। ਨਹੀਂ ਤੇ ਆਪਾਂ ਵੇਖਦੇ ਹਾਂ ਜਦੋਂ ਸਰਕਾਰਾਂ ਪਹਿਲਾਂ ਬਦਲਣੀਆਂ ਤੇ ਪਹਿਲੇ ਸਾਲ ਦੇ ਵਿੱਚ ਹੀ ਲੋਕਾਂ ਨੇ ਦੂਰ ਹੋਣਾ ਸ਼ੁਰੂ ਹੋ ਜਾਣਾ। ਇਸ ਰੈਲੀ ਨੇ ਇਹ ਸਾਬਤ ਕਰਤਾ ਕਿ ਲੋਕ ਜਿਹੜੇ ਆ ਸਰਦਾਰ ਭਗਵੰਤ ਸਿੰਘ ਮਾਨ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਪਿਆਰ ਕਰਦੇ ਆ ਤੇ ਦਿਲੋਂ ਲੋਕ ਗਏ ਆ। ਸਾਡੇ ਚਾਰ ਹਲਕੇ ਆ ਤਰਨਤਾਰਨ ਜ਼ਿਲ੍ਹੇ 'ਚ, ਸਾਡੇ ਇਕੱਲੇ ਪੱਟੀ ਹਲਕੇ ਦੇ ਵਿੱਚੋਂ 15-16 ਹਜ਼ਾਰ ਤੋਂ ਪਲੱਸ ਲੋਕ ਗਏ ਆ। 300 ਦੇ ਕਰੀਬ ਬੱਸ ਭਰ ਕੇ ਗਈ ਆ। 300 ਬੱਸ ਜਾਵੇ ਤੇ 50 ਬੰਦੇ ਵੀ ਇੱਕ ਬੱਸ 'ਚ ਬਹਿਣ, 15,000 ਬੰਦਾ ਬਣਦਾ। ਕਈ ਬੱਸਾਂ 'ਚ 60 ਜਣੇ ਵੀ ਸੀ, ਕਈਆਂ ਤੇ 70 ਵੀ ਸੀ ਤੇ 100 ਤੋਂ ਵੱਧ ਕਾਰਾਂ ਗਈਆਂ। ਤੇ ਇਸੇ ਤਰ੍ਹਾਂ ਹੀ ਤਰਨਤਾਰਨ, ਖਡੂਰ ਸਾਹਿਬ, ਖੇਮਕਰਨ, ਜਿਵੇਂ ਪੱਟੀ ਤੋਂ ਲੋਕ ਗਏ ਉਵੇਂ ਹੀ ਇਹਨਾਂ ਹਲਕਿਆਂ 'ਚੋਂ ਗਏ ਆ। ਬੜਾ ਵੱਡਾ ਇਹ ਇਕੱਠ ਹੋਇਆ। ਇਹ ਸਾਬਤ ਕਰਤਾ ਇਸ ਇਕੱਠ ਨੇ ਕਿ ਲੋਕ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਆ। ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ ਤੇ ਲੋਕ ਉਹਨਾਂ ਕੰਮਾਂ ਕਰਕੇ ਇੱਥੇ ਕੰਮਾਂ ਦੀ ਗੱਲ ਸੁਣਨ ਆਏ ਆ। ਆਹ ਕਾਂਗਰਸ ਦੀ ਰੈਲੀ ਹੋਈ ਸਮਰਾਲੇ ਤੇ ਉੱਥੇ ਆਪਾਂ ਵੇਖਿਆ ਕੁਰਸੀਆਂ ਖਾਲੀ ਪਈਆਂ ਨੇ ਤੇ ਖੜਗੇ ਸਾਹਿਬ ਕਿੱਡੇ ਵੱਡੇ ਲੀਡਰ ਨੇ ਕਾਂਗਰਸ ਦੇ, ਤੇ ਉੱਥੇ ਕੋਈ ਇਕੱਠ ਨਹੀਂ ਹੋਇਆ। ਲੋਕ ਜਿਹੜੇ ਆ ਉਹ ਪਿਆਰ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਨੂੰ, ਅਰਵਿੰਦ ਕੇਜਰੀਵਾਲ ਨੂੰ। ਪਿਆਰ ਤਾਂ ਕਰਦੇ, ਉਹ ਕੰਮ ਕਰਦੇ ਆ। ਜਿਹੜਾ ਬੰਦਾ ਕੰਮ ਕਰੇ ਉਹਨੂੰ ਲੋਕ ਪਿਆਰ ਕਰਦੇ ਆ।
ਜਿਵੇਂ ਕਿ ਇਸ ਰੈਲੀ ਤੋਂ 2-3 ਦਿਨ ਪਹਿਲਾਂ ਹੀ ਅਕਾਲੀ ਦਲ ਦੇ ਵੱਲੋਂ ਵੀ ਪੱਟੀ ਹਲਕੇ ਦੇ ਵਿੱਚ ਪੰਜਾਬ ਬਚਾਓ ਯਾਤਰਾ ਤਹਿਤ ਇੱਥੇ ਵੀ ਪ੍ਰੋਗਰਾਮ ਰੱਖਿਆ ਗਿਆ, ਉਸ ਦੇ ਨਾਲ ਰੈਲੀ ਨੂੰ ਕੋਈ ਅਸਰ ਨਹੀਂ ਹੋਇਆ ਜੀ।
ਵੇਖੋ, ਜਿਹੜੀ ਉਹ ਪੰਜਾਬ ਬਚਾਓ ਯਾਤਰਾ, ਪੰਜਾਬ ਬਚਾਓ ਨਹੀਂ, ਪੰਜਾਬ ਲੁੱਟਿਆ ਕਿਹਨੇ ਆ? ਇਹਨਾਂ ਦੀਆਂ ਸਰਕਾਰਾਂ ਦੀਆਂ, ਅਕਾਲੀਆਂ ਦੀਆਂ ਤੇ ਕਾਂਗਰਸ ਵਾਲਿਆਂ ਦੀਆਂ। ਲੁੱਟ ਕੇ ਪੰਜਾਬ ਨੂੰ ਤੇ ਹੁਣ ਪੰਜਾਬ ਬਚਾਉਣ ਤੁਰ ਪਏ। ਪੰਜਾਬ ਨਹੀਂ, ਇਹ ਆਪਦਾ ਪਰਿਵਾਰ ਬਚਾਉਂਦੇ ਆ ਵੀ ਸਾਡੀਆਂ ਜਿਹੜੀਆਂ ਸੀਟਾਂ ਸ਼ਾਇਦ ਕਿਤੇ ਗੱਲ ਬਣ ਜੇ, ਪਰ ਉਹ ਇਹਨਾਂ ਦੀ ਸਿਆਸੀ ਜ਼ਮੀਨ ਗਵਾਚ ਗਈ ਇਹਨਾਂ ਲੋਕਾਂ ਦੀ। ਸਾਡੇ ਹਲਕੇ ਤੋਂ ਨੁਮਾਇੰਦਗੀ ਕਰਦੇ ਆ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ। ਇਸ ਬੰਦੇ 'ਚ ਇੰਨਾ ਹੰਕਾਰ ਸੀ, ਜਦੋਂ ਕਿਤੇ ਅਕਾਲੀ ਦਲ ਦੀ ਕੋਈ ਕਾਨਫਰੰਸ ਹੋਣੀ, ਕੋਈ ਰੈਲੀ ਹੋਣੀ, ਤੇ ਬੰਦੇ ਖੜਨਾ ਤੇ ਦੂਰ ਦੀ ਗੱਲ, ਆਪ ਜਾ ਕੇ ਕਿਤੇ ਸਟੇਜ ਤੇ ਨਹੀਂ ਇਹ ਬੰਦਾ ਬਹਿੰਦਾ ਹੁੰਦਾ। ਤੇ ਹੁਣ ਜਦੋਂ ਸਿਆਸੀ ਜ਼ਮੀਨ ਗਵਾਚ ਗਈ ਆ, ਹੁਣ ਰੋਡ ਸ਼ੋਅ ਕੱਢਦੇ ਫਿਰਦੇ ਆ, ਘਰ ਘਰ ਹੱਥ ਜੋੜਦੇ ਫਿਰਦੇ। ਹੁਣ ਨਹੀਂ ਗੱਲ ਬਣਨੀ। ਜਦੋਂ ਐਡਾ ਵੱਡਾ ਬੋਹੜ ਡਿੱਗ ਪਏ ਨਾ, ਬੋਹੜ ਹੀ ਹੁੰਦਾ। ਵੇਖੋ, ਪ੍ਰਤਾਪ ਸਿੰਘ ਕੈਰੋਂ ਮਹਾਂ ਪੰਜਾਬ ਦਾ ਮੁੱਖ ਮੰਤਰੀ ਰਹੇ, ਸਰਦਾਰ ਪ੍ਰਤਾਪ ਸਿੰਘ ਕੈਰੋਂ, ਮੁੜ ਕੇ ਸਰਦਾਰ ਸੁਰਿੰਦਰ ਸਿੰਘ ਕੈਰੋਂ ਰਹੇ, ਫਿਰ ਆਦੇਸ਼ ਪ੍ਰਤਾਪ ਕੈਰੋਂ 20 ਸਾਲ ਜਿੱਤਦੇ ਰਹੇ। ਪੱਟੀ ਹਲਕਾ ਬੜਾ ਮਾਣ ਦਿੰਦਾ ਰਿਹਾ, 20 ਸਾਲ ਲੋਕ ਜਿਤਾਉਂਦੇ ਰਹੇ ਆ। ਇਹਨਾਂ ਲੋਕਾਂ ਦੀ ਸਾਰ ਹੀ ਨਹੀਂ ਲਈ। ਇਹ 20 ਸਾਲ ਆ ਕੇ ਥੋੜ੍ਹਾ ਵੜੇ ਆ, ਲੋਕਾਂ ਕੋਲ ਕੋਈ ਬਦਲ ਨਹੀਂ ਉਦੋਂ। ਉਦੋਂ ਲੋਕਾਂ ਨੂੰ ਕੋਈ ਦੂਜਾ ਬੰਦਾ ਨਹੀਂ ਸੀ ਦੀਂਹਦਾ, ਲੋਕ ਇਹਨਾਂ ਨੂੰ ਵੋਟਾਂ ਪਾਈ ਗਏ। ਇਹਨਾਂ ਸਮਝਿਆ ਵੀ ਇਹਨਾਂ ਦੀ ਕਿਹੜੀ ਗੱਲ ਹੈ, ਇੱਥੇ ਆਓ ਨਾ ਆਓ, ਇਹ ਤੇ ਲਕੀਰ ਦੇ ਫਕੀਰ ਆ, ਸਾਨੂੰ ਵੋਟਾਂ ਪੈ ਹੀ ਜਾਣੀਆਂ। ਪਰ ਹੁਣ ਲੋਕਾਂ ਕੋਲ ਬਦਲ ਆ, ਲੋਕ ਕੰਮ ਦੀ ਰਾਜਨੀਤੀ ਨੂੰ ਵੋਟ ਪਾਉਂਦੇ ਆ। ਲੋਕ ਇਹ ਨਹੀਂ ਵੀ ਜਿਹਦੇ ਮਗਰ ਲੱਗੇ ਇੱਕ ਮੋਹਤਬਰ ਤੇ ਉਹਦੇ ਮਗਰ ਤੁਰੇ ਜਾਣਾ, ਉਹ ਕੰਮ ਮੁੱਕ ਗਏ ਆ। ਹੁਣ ਇਹਨਾਂ ਦੀ ਸਿਆਸੀ ਜ਼ਮੀਨ ਗਵਾਚ ਗਈ ਆ ਤੇ ਹੁਣ ਭੱਜੇ ਫਿਰਦੇ ਆ, ਪਰ ਗੱਲ ਨਹੀਂ ਬਣਨੀ। ਲੋਕਾਂ ਨੂੰ ਪਤਾ ਪੰਜਾਬ ਇਹਨਾਂ ਲੁੱਟਿਆ, ਪੰਜਾਬ ਬਚਾਉਂਦੇ ਨਹੀਂ ਫਿਰਦੇ, ਆਪਦੀਆਂ ਸੀਟਾਂ ਬਚਾਉਂਦੇ ਫਿਰਦੇ ਵੀ ਘਰੇ ਗੱਲ ਬਣ ਜੇ। ਤੇ ਲੋਕਾਂ ਨੂੰ ਇਹ ਵੀ ਪਤਾ ਜੇ ਕਿਤੇ ਇਹਨਾਂ ਦਾ ਦਾਅ ਲੱਗ ਗਿਆ ਤੇ ਇਹਨਾਂ ਬਖਸ਼ਣਾ ਨਹੀਂ ਕਿਸੇ ਨੂੰ ਵੀ, ਲੁੱਟ ਲੈਣਾ ਸਾਰਾ ਕੁਝ ਹੀ ਜਿਹੜਾ ਕੋਈ ਰਹਿ ਗਿਆ। ਆਮ ਆਦਮੀ ਪਾਰਟੀ ਲੋਕਾਂ ਦੇ ਹਿੱਤਾਂ ਦੀ ਰੱਖਿਆ ਕਰਦੀ ਪਈ ਆ। ਪੰਜਾਬ ਜੇ ਕੋਈ ਬਚਾ ਸਕਦਾ, ਉਹ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਬਚਾ ਸਕਦੇ।
ਲੋਕ ਸਭਾ ਚੋਣਾਂ 2024 ਵੀ ਸਿਰ ਤੇ ਆ ਗਈਆਂ ਵਾ, ਕਿਸ ਤਰ੍ਹਾਂ ਦੀਆਂ ਤੁਹਾਨੂੰ ਉਮੀਦਾਂ, ਕਿੱਦਾਂ ਦੀਆਂ ਕਿ ਲੋਕਾਂ ਵੱਲੋਂ ਤੁਹਾਨੂੰ ਕਿੱਦਾਂ ਦੀ ਆਸ ਹੈ, ਜਿੱਦਾਂ ਕਿ ਆਮ ਆਦਮੀ ਪਾਰਟੀ ਵੱਲੋਂ ਕੰਮਕਾਰ ਕੀਤੇ ਗਏ ਆ ਜੀ?
2024 ਦੇ ਵਿੱਚ ਲੋਕ ਤੇ ਅੱਜ ਕਾਹਲੇ ਵੀ ਅੱਜ VOTING ਕਰਾ ਲਓ ਤੇ ਵੱਡੇ ਫਰਕ ਨਾਲ ਆਮ ਆਦਮੀ ਪਾਰਟੀ ਦੇ 13 ਦੀਆਂ 13 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਜਿੱਤੂਗੀ। ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ।